بندے واسطے چونکہ ਹਾਸਾ ਜ਼ਰੂਰੀ ਹੈ, ਉਹਨੂੰ ਡਿਪਰੈਸ਼ਨ ਚੋਂ ਕੱਢਣ ਵਾਸਤੇ, ਉਹਨੂੰ ਖੁਸ਼ ਰੱਖਣ ਵਾਸਤੇ, ਤੇ ਉਹਦੇ ਵਾਸਤੇ ਨਾ ਰੱਬ ਨੇ ਮੈਨੂੰ ਚੁਣ ਲਿਆ। ਮੇਰੇ ਵਰਗੇ ਹੋਰ ਬਹੁਤ ਸਾਰੇ ਹਸਾਉਣ ਵਾਲਿਆਂ ਨੂੰ ਚੁਣ ਲਿਆ ਕਿ ਵੀ ਤੁਹਾਡੀ ਡਿਊਟੀ ਜਿਹੜੀ ਹੈ, ਉਹ ਇਹ ਹੈ ਕਿ ਜਿਹੜਾ ਹਸਾਉਣ ਵਾਲਾ ਮਟੀਰੀਅਲ ਹੈ, ਉਹ ਤੁਹਾਨੂੰ ਮੇਰੀ ਤਰਫੋਂ ਆਮਦ ਦੀ ਸੂਰਤ ਮਿਲਦਾ ਜਾਏਗਾ, ਲੇਕਿਨ ਤੁਹਾਡੀ ਮੈਂ ਡਿਊਟੀ ਲਾ ਰਿਹਾ ਕਿ ਤੁਸੀਂ ਇਸ ਮਖਲੂਕ ਦੇ ਹਾਸਿਆਂ ਦਾ ਸਬੱਬ ਬਣਨਾ।
ਤੇ ਆਪਣੇ ਕੋਲ ਖਾਂਸੀ ਵਾਲਾ ਸਿਰਪ?
ਹੈਗਾ ਜੀ, ਦੱਸیا ਸੀ ਪਹਿਲਾਂ।
ਉਹਦੇ ਇਦਾਂ ਕਰੋ, 19 ਡਰਮ ਕਰ ਦਿਓ ਉਹਦੇ।
ਮਾਮਲਾ ਜਿਹੜਾ ਨਾ ਸ਼ੁਰੂ ਤਾਂ ਹਾਸਿਆਂ ਨਾਲ ਹੀ ਕੀਤਾ ਸੀ, ਲੇਕਿਨ ਨਾ ਹੁਣ ਗੱਲ ਹਾਸਿਆਂ ਤੋਂ ਅੱਗੇ ਵੱਧ ਗਈ। ਹੁਣ ਨਾ ਬਹੁਤ ਸਾਰੇ ਲੋਕ ਮੈਨੂੰ ਜਿਹੜੇ ਮਿਲਦੇ ਆ ਨਾ ਜੀ,
ਜੀ,
ਤੇ ਉਹ ਮੈਨੂੰ ਇੱਕ ਜੁਮਲਾ ਬਹੁਤ ਜ਼ਿਆਦਾ ਲੋਕ ਕਹਿੰਦੇ ਆ ਕਿ ਯਾਰ ਭਾਜੀ, ਉਹ ਤੁਹਾਡੇ ਨਾ ਅੱਬੂ ਜੀ ਬਹੁਤ ਤੁਹਾਨੂੰ ਸੁਣਦੇ ਯਾਰ, ਅੰਮੀ ਨਾ ਤੁਹਾਨੂੰ ਬਹੁਤ ਸੁਣਦੀ ਜੀ। ਅੱਛਾ, ਇਹ ਜੁਮਲਾ ਨਾ ਮੈਨੂੰ ਮੁਸਲਸਲ ਜਿਲੇ ਮੈਂ ਸੁਣਿਆ ਤੇ ਮੈਂ ਸੋਚਣ ਤੇ ਮਜਬੂਰ ਹੋ ਗਿਆ ਕਿ ਇਹ ਕੀ ਹੋ ਰਿਹਾ। ਅੱਬੂ ਨੇ, ਅੰਮੀ ਨੇ, ਲਾਜ਼ਮੀ ਗੱਲ ਹੈ, 50, 60, 70, 80 ਦੇ ਨੇ। ਮੈਨੂੰ ਗੱਲ ਸਮਝ ਆਉਣ ਲੱਗ ਪਈ। ਫਿਰ ਬਹੁਤ ਸਾਰੇ ਲੋਕਾਂ ਨੇ ਮੈਨੂੰ ਕਾਲਸ ਕੀਤੀਆਂ ਕਿ ਯਾਰ, ਤੁਹਾਡੇ ਨਾ ਵਜ੍ਹਾ ਤੋਂ ਨਾ ਇਹ ਹੋਇਆ ਕਿ ਮੇਰੇ ਅੱਬੂ ਡਿਪਰੈਸ਼ਨ 'ਚ ਸੀਗੇ ਤੇ ਆ ਤੁਹਾਡੇ 3 ਕੁ ਮਹੀਨੇ ਨਾ ਅਸੀਂ ਕਲਿੱਪ ਸੁਣਾਏ ਆ ਤਾਂ ਡਿਪਰੈਸ਼ਨ 'ਚੋਂ ਨਿਕਲ ਗਏ, ਉਹਨਾਂ ਦੀ ਬੀਪੀ ਦੀ ਗੋਲੀਆਂ ਘਟ ਗਈਆਂ। ਫਿਰ ਮੈਂ ਨਾ ਹੋਰ ਸੋਚਣ ਤੇ ਮਜਬੂਰ ਹੋ ਗਿਆ।
ਤੇ ਉਸ ਸਿਲਸਿਲੇ 'ਚ ਹੁਣ ਕਬਰ ਤੇ ਲਾਉਣ ਵਾਸਤੇ 120 ਇੱਟਾਂ ਚਾਹੀਦੀਆਂ ਜੀ ਆਪਾਂ ਨੂੰ।
ਅੱਬੂ ਕਹਿ ਗਏ ਨੇ।
ਵਸੀਅਤ।
ਬੜੀ ਸਸਤੀ ਵਸੀਅਤ ਕਰਕੇ ਗਿਆ ਤੇਰਾ ਪਿਓ।
ਹੁਣ ਜਿਹੜੇ ਮੈਂ ਕਲਿੱਪ ਰਿਕਾਰਡ ਕਰ ਰਿਹਾ ਹੁੰਦਾ, ਉਦੋਂ ਹਸਾਉਣਾ ਤੇ ਹੁੰਦਾ ਆ, ਲੇਕਿਨ ਨਾ ਮੇਰੀ ਅੱਖਾਂ ਦੇ ਸਾਹਮਣੇ ਉਹ ਸਭ ਲੋਕ ਹੁੰਦੇ ਨੇ ਜਿਨ੍ਹਾਂ ਦੇ ਮੈਂ ਸਿਰਫ ਨਾਂ ਸੁਣੇ, ਲੇਕਿਨ ਉਹ ਖਿਆਲੀ ਚਿਹਰੇ, ਝੁਰੀਆਂ ਵਾਲੇ, ਕਮਜ਼ੋਰ, ਜਿਨ੍ਹਾਂ ਦੀ ਸਾਈਡ ਟੇਬਲਾਂ ਤੇ ਮੈਡੀਸਨ ਪਈ ਹੈ, ਉਹ ਮੈਨੂੰ ਮੇਰੇ ਨਜ਼ਰ ਆ ਰਹੇ ਹੁੰਦੇ ਮੈਨੂੰ ਕਿ ਮੈਂ ਉਹਨਾਂ ਵਾਸਤੇ ਕੰਮ ਕਰ ਰਿਹਾ। ਤੇ ਫਿਰ ਮੈਂ ਰੱਬ ਦਾ ਬਹੁਤ ਸ਼ੁਕਰ ਅਦਾ ਕਰਦਾ ਹੁੰਨਾ ਕਿ ਰੱਬ ਨੇ ਮੈਨੂੰ ਮੇਰੀ ਜਿਹੜੀ ਡਿਊਟੀ ਲਾਈ, ਉਹ ਡਿਊਟੀ ਕਿਸੇ ਨੂੰ ਤਕਲੀਫ ਦੇਣ ਦੀ ਨਹੀਂ, ਮਤਲਬ ਕਿ ਮੈਂ ਕਿਸੇ ਨੂੰ ਜ਼ਿੰਦਗੀ 'ਚ ਤਕਲੀਫ ਨਹੀਂ ਦਿੱਤੀ। ਰੱਬ ਨੇ ਭਲੇ ਵਾਸਤੇ ਡਿਊਟੀ ਲਾਈ ਮੇਰੀ ਕਿ ਮੈਂ ਲੋਕਾਂ ਦੀ ਖੁਸ਼ੀਆਂ ਦਾ ਬਾਇਸ ਬਣ ਰਿਹਾ। ਹੁਣ ਨਾ ਇਹ ਹਾਸਾ ਸੀਰੀਅਸ ਹੋ ਗਿਆ। ਹੁਣ ਇਹ ਹਾਸਾ ਕਿਸੇ ਹੋਰ ਪਾਸੇ ਨਾ ਗੱਲ ਤੁਰ ਪਈ ਏ ਤੇ ਉਹ ਦੇਖਦੇ ਆ ਕਿੱਥੇ ਤੱਕ ਜਾਂਦੀ ਹੈ ਹੁਣ ਗੱਲ।
ਇਹ 3.5 3 ਫੁੱਟ ਦੇ 66 ਕੈਪਸੂਲ ਚਾਹੀਦੇ ਨੇ।
ਅੱਛਾ, ਤੁਸੀਂ ਜਦੋਂ ਗੱਲ ਕੀਤੀ ਨਾ ਰਾਣਾ ਸਾਹਿਬ ਕਿ ਅੱਬੂ ਕਿਸੇ ਦੇ ਡਿਪਰੈਸ਼ਨ 'ਚ ਸੀ ਤੇ ਫਿਰ 3 ਕੁ ਮਹੀਨੇ ਤੁਹਾਡੀ ਵੀਡੀਓਜ਼ ਦੇਖੀਆਂ ਤੇ ਉਹਨਾਂ ਦੀਆਂ ਦਵਾਈਆਂ ਵੀ ਹੌਲੀ ਹੌਲੀ ਘਟ ਗਈਆਂ।
ਹਾਂਜੀ।
ਮੈਂ ਇੱਕ ਹੋਰ ਕਮੈਂਟ ਪੜ੍ਹ ਰਿਹਾ ਸੀਗਾ।
ਹਾਂਜੀ।
ਉਹਦੇ 'ਚ ਪਤਾ ਕੀ ਲਿਖਿਆ ਸੀ?
ਹਾਂਜੀ।
ਕਿ ਮਰੀਜ਼ ਨੂੰ ਹੁਣ ਡਾਕਟਰ ਕਹਿੰਦਾ ਹੈ ਕਿ YouTube ਤੇ Rana Ijaz ਦੀਆਂ ਵੀਡੀਓ ਦੇਖਿਆ ਕਰੋ।
ਓ ਹੋ ਹੋ।
ਉਹ ਪ੍ਰਸਕ੍ਰਿਪਸ਼ਨ ਲਿਖ ਕੇ ਦਿੰਦਾ ਹੈ ਦਵਾਈ ਦੀ ਥਾਂ ਤੇ ਵੀ Rana Ijaz ਦੀਆਂ ਵੀਡੀਓਜ਼ ਦੇਖੋ।
ਓ ਹੋ ਹੋ ਹੋ। ਇਹ ਦੇਖੋ ਨਾ, ਹੁਣ ਤੁਸੀਂ ਆਹ ਕਮੈਂਟ ਮੈਂ ਨਹੀਂ ਪੜ੍ਹਿਆ, ਲੇਕਿਨ ਤੁਸੀਂ ਪੜ੍ਹਿਆ ਹੈ। ਹੁਣ ਦੇਖੋ ਨਾ, ਇੱਕ ਨਵਾਂ ਇਜ਼ਾਫਾ ਹੋ ਗਿਆ, ਇੱਕ ਨਵਾਂ ਭਾਰ ਪੈ ਗਿਆ। ਤੇ ਉਹ ਹੁਣ ਆਹ ਤੁਸੀਂ ਗੱਲ ਕਰਤੀ ਹੈ ਲੇਕਿਨ ਹੁਣ ਮੈਂ ਨਾ ਇਸ ਟਰਾਂਸ ਚੋਂ ਨਹੀਂ ਨਿਕਲਣਾ।
ਜੀ,
ਹੁਣ ਬੜੇ ਦਿਨ ਮੈਂ ਇਸ ਗੱਲ ਨੂੰ ਸੋਚੀ ਜਾਣਾ ਕਿ ਯਾਰ ਕੀ ਹੋ ਰਿਹਾ ਹੈ, ਕਿੱਦਾਂ ਹੋ ਰਿਹਾ ਯਾਰ, ਲੋਕ ਇੱਕ ਨਾਰਮਲ ਲਾਈਫ ਗੁਜ਼ਾਰ ਰਹੇ ਨੇ ਯਾਰ, ਬਸ ਉਹਨਾਂ ਤੇ ਕੋਈ ਭਾਰ ਨਹੀਂ ਹੈਗਾ। ਤੇ ਯਾਰ ਸਾਡੀਆਂ ਡਿਊਟੀਆਂ ਵਧੀ ਜਾ ਰਹੀਆਂ ਨੇ ਮੁਸਲਸਲ, ਤੇ ਉਹ ਫਿਰ ਜਿੰਨੀ ਤੁਹਾਡੀ ਡਿਊਟੀ ਵੱਧਦੀ ਹੈ, ਉਹਨੂੰ ਤੁਹਾਨੂੰ ਓਨਾ ਚਾਕੋ ਚੌਬੰਦ ਹੋਣਾ ਪੈਂਦਾ ਹੈ, ਅਲਰਟ ਹੋਣਾ ਪੈਂਦਾ ਹੈ ਕਿ ਨਹੀਂ ਬਈ, ਮੈਂ ਕਿਤੇ ਵੀ ਕੁਤਾਹੀ ਨਹੀਂ ਕਰ ਸਕਦਾ, ਮੈਂ ਲੇਜ਼ੀ ਨਹੀਂ ਹੋ ਸਕਦਾ, ਕਿਉਂਕਿ ਮੇਰੀ ਡਿਊਟੀ ਹੈ, ਮੇਰੇ ਨਾਲ ਬਹੁਤ ਸਾਰੇ ਲੋਕ ਜੁੜੇ ਹੋਏ ਆ, ਮੈਂ ਉਹਨਾਂ ਵਾਸਤੇ ਕੰਮ ਕਰਨਾ ਆ। ਹੁਣ ਤੁਸੀਂ ਜਿਹੜੀ ਗੱਲ ਦੱਸੀ ਹੈ, ਇਹਦੇ ਨਾਲ ਇੱਕ ਮੇਰਾ ਹੋਰ ਵੱਧ ਗਿਆ ਕੰਮ ਕਿ ਨਹੀਂ ਯਾਰ, ਮੈਨੂੰ ਕੰਮ ਕਰਨਾ ਹੈ ਤੇ ਅੱਛਾ ਕੰਮ ਕਰਨਾ ਹੈ।